ਮਾਤਾ ਦਾ ਹੁਕਮ ਹੋਇਆ, ਛੋਟੀ ਜਿਹੀ ਹਾਜ਼ਰੀ ਹੈ। ਲਾਡਲੀ ਮਮਤਾ, ਉਹਨਾਂ ਤੋਂ ਬਾਅਦ ਜੱਗੀ ਗਿੱਲ। ਤੁਹਾਡੀ ਤਾਂ ਹੈਗੀ ਪਹਿਲਾਂ। ਸ਼ੌਕ ਈ, ਉਹਨਾਂ ਦਾ welcome, ਜੀ ਆਇਆਂ ਨੂੰ। ਤੁਸੀਂ ਲੱਗੇ ਰਿਹਾ ਕਰੋ, ਮੈਂ ਐਂਟਰੀ ਦਿਓ। ਚਾਹ ਵੀ ਪੀ ਲਓ ਮਾਤਾ। ਸੋ ਸਾਈਂ ਜੀ, ਸਾਡੇ ਸ਼ਿਵਮ ਸਾਈਂ ਜੀ, ਕਿਉਂਕਿ ਕਹਿੰਦੇ ਜਿਹੜਾ ਰੁਕ ਰੁਕ ਕੇ ਤੁਰੇ ਉਹਨੂੰ ਦੇਰ ਨਾ ਹੋਵੇ ਤੇ ਕੀ ਹੋਵੇ। ਜੱਗੀ ਜੀ, ਜਿਹੜਾ ਰੁਕ ਰੁਕ ਕੇ ਤੁਰੇ ਉਹਨੂੰ ਦੇਰ ਨਾ ਹੋਵੇ ਤੇ ਕੀ ਹੋਵੇ। ਕੱਲਾ ਬੰਦਾ ਲੜੇ 10 ਜਣਿਆਂ ਦੇ ਨਾਲ, ਉਹ ਦਲੇਰ ਨਾ ਹੋਵੇ ਤੇ ਕੀ ਹੋਵੇ। ਤੇ ਜਿਹਨੂੰ ਥਾਪੜਾ ਮਿਲ ਜੇ ਬਾਪੂ ਚੁੱਪ ਸ਼ਾਹ ਦਾ, ਉਹ ਬੱਬਰ ਸ਼ੇਰ ਨਾ ਹੋਵੇ ਤੇ ਕੀ ਹੋਵੇ, ਉਹ ਬੱਬਰ ਸ਼ੇਰ ਨਾ ਹੋਵੇ ਤੇ ਕੀ ਹੋਵੇ। ਸੋ ਸ਼ਿਵਮ ਸਾਈਂ ਜੀ ਦਾ welcome, ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ, ਧੰਨਵਾਦ ਹੈ। ਮਾਨ ਸਨਮਾਨ ਲੈ ਕੇ ਆਏ ਨੇ, ਬਹੁਤ ਬਹੁਤ ਧੰਨਵਾਦ ਹੈ। ਸੋ ਇਸੇ ਤਰ੍ਹਾਂ ਲਗਾਤਾਰ ਹਾਜ਼ਰੀਆਂ, ਸਾਰੇ ਕਲਾਕਾਰ ਵੀਰ ਜਿਹੜੇ ਪਹੁੰਚੇ ਨੇ, ਸਭ ਦਾ welcome, ਜੀ ਆਇਆਂ ਨੂੰ, ਖੁਸ਼ ਆਮਦੀਦ। ਸ਼ੋਕ ਈ, ਉਹਨਾਂ ਦਾ welcome. ਔਰ ਸਾਡੇ ਨਰਿੰਦਰ ਸਾਈਂ ਜੀ, ਅੱਜ ਨੇੜੇ ਆਇਆ ਕਰੋ ਬਾਬਾ ਜੀ, ਦੂਰ ਤੋਂ ਨਾ ਰਿਹਾ ਕਰੋ, ਕਿਉਂਕਿ ਕਿਹੜੀ ਗੱਲੋਂ ਸਾਡੇ ਕੋਲੋਂ ਦੂਰ ਦੂਰ ਰਹਿੰਦੇ ਹੋ। ਅੱਜ ਕੱਲ੍ਹ ਬਾਬਾ ਜੀ ਫਤੂਰ ਵਿੱਚ ਰਹਿੰਦੇ ਹੋ ਕਿ ਤੇਰਾ ਮੇਰਾ ਪਿਆਰ ਕਿਤੇ ਕਾਗਜ਼ੀ ਤਾਂ ਨਹੀਂ, ਸਾਡੇ ਨਾਲ ਅੱਜ ਕੋਈ ਨਾਰਾਜ਼ਗੀ ਤਾਂ ਨਹੀਂ? ਫਿਰ ਠੀਕ ਹੈ। ਸੰਦੀਪ ਸਾਈਂ ਜੀ, ਸਾਡੇ ਸੁਨੀਲ ਸਾਈਂ ਜੀ, ਸ਼ਾਰਦਾ ਜੀ, ਲੱਕੀ ਮੇਰਾ ਭਤੀਜ, ਜਿੱਥੇ ਵੀ ਵਾਸ ਹੁੰਦਾ, ਆ ਜਾ ਨੇੜੇ ਆ ਜਾ। ਔਰ ਰਿਕੁਐਸਟ ਹੈ ਜੀ, ਸਾਡੇ ਮਾਤਾ ਜੀ ਦਾ ਰਸੋਈਆ, ਰਸੋਈ ਦੇ ਮਾਲਕ ਸੰਤੋ ਜੀ, ਸਟੀਲ ਦੇ ਜਿਹੜੇ ਕੋਲੇ ਆਪਾਂ ਬਾਟੇ ਕਹਿੰਦੇ ਨੇ ਫਕੀਰਾਂ ਲਈ, ਉਹ ਚਾਹ ਲਿਆਓ ਔਰ ਗਰਮ ਗਰਮ ਲਿਆਓ, ਉਹੀ ਬਾਟੀ। ਸੋ ਗਰਮ ਗਰਮ ਚਾਹ ਲਿਆਓ, ਠੰਡੀ ਨਾ ਹੋਵੇ, ਕੋਈ ਠੰਡ ਤਾਂ ਉਦਾਂ ਹੀ ਬਹੁਤ ਬਾਹਰ ਪੈ ਰਹੀ ਹੈ। ਬਹੁਤ ਧੰਨਵਾਦ। ਮੰਜੂ ਸਰਕਾਰ ਸਭ ਦਾ ਰੱਖਦੇ ਨੇ ਧਿਆਨ, ਸੋ ਉਹ ਖਿਆਲ ਦੇ ਵਿੱਚ ਨੇ ਸਾਰੇ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ ਸਾਡੇ ਸੁਨੀਲ ਜੀ ਵੱਲੋਂ ਔਰ ਸਾਡੇ ਸੰਦੀਪ ਸਾਈਂ ਜੀ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਆਓ ਜੀ, ਹੈਰੀ ਸੇਖੋਂ, ਹਰਜੀਤ ਰਾਣੋ ਜੀ।
ਹੈਲੋ, ਹੈਲੋ। ਸੋ ਸਭ ਤੋਂ ਪਹਿਲਾਂ ਜੈਕਾਰੇ ਦੀ ਸਾਂਝ ਪਾਈਏ। ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ।
ਸੋ ਬੜੀ ਕਿਸਮਤ ਵਾਲਿਓ, ਭਾਗਾਂ ਵਾਲਿਓ, ਕਰਮਾਂ ਵਾਲਿਓ, ਨਵਾਂ ਸਾਲ ਸਭ ਲਈ ਤੰਦਰੁਸਤੀਆਂ, ਖੁਸ਼ੀਆਂ ਖੇੜੇ ਲੈ ਕੇ ਆਵੇ। ਜਿੰਨੀਆਂ ਵੀ ਸੰਗਤਾਂ ਇਸ ਦਰਬਾਰ ਤੇ ਨਤਮਸਤਕ ਹੋਣ ਲਈ ਆਈਆਂ ਨੇ, ਸੋ ਮੇਰੇ ਪੀਰ ਪਾਤਸ਼ਾਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਸਾਡੇ ਮੰਜੂ ਮਾਤਾ ਜੀ ਤੇ ਸਾਡੇ ਹੋਰ ਜਿੰਨੀਆਂ ਵੀ ਅਲੱਗ-ਅਲੱਗ ਦਰਗਾਹਾਂ ਤੋਂ ਸਰਕਾਰਾਂ ਆਈਆਂ ਨੇ, ਸ਼ਿਵਮ ਸਾਈਂ ਜੀ ਤੇ ਹੋਰ ਮੇਲੇ ਦੇ ਵਿੱਚ ਪਹੁੰਚੇ ਹੋਏ ਗਿਆਨੀ ਵਿਗਿਆਨੀ, ਜਿੰਨੀਆਂ ਸਮੁੱਚੀਆਂ ਸੰਸਥਾਵਾਂ ਤੋਂ ਸਾਰੀਆਂ ਸਰਕਾਰਾਂ ਆਈਆਂ ਨੇ, ਸੋ ਸਭ ਨੂੰ ਦਰਜਾ ਬਦਰਜਾ ਸਭ ਦੇ ਚਰਨਾਂ ਦੇ ਵਿੱਚ ਸਜਦਾ ਕਰਦੇ ਹਾਂ। ਸੋ ਸਾਡੇ ਧੰਨ ਧੰਨ ਬਾਬਾ ਸ਼ਲਗਾ ਸ਼ਾਹ ਜੀ ਮਹਾਰਾਜ, ਸਾਡਾ ਖੰਨੇ ਲਾਗੇ ਪਿੰਡ ਪੈਂਦਾ ਗੁਰਦੁਆਰਾ ਮੰਜੀ ਸਾਹਿਬ। ਜਗ੍ਹਾ ਬਹੁਤ ਪੁਰਾਣੀ ਹੈ ਤੇ ਪਤਾ ਲੋਕਾਂ ਨੂੰ ਜਾਣਕਾਰੀ ਹੋਣੀ ਆ, ਜਿਸ ਦੇ ਚੇਅਰਪਰਸਨ ਨੇ ਮੈਡਮ ਹਰਜੀਤ ਰਾਣੋ ਜੀ। ਤੇ ਸੰਗਤਾਂ ਦੇ ਮੈਂ ਉੱਥੇ ਜੋੜੇ ਝਾੜਦਾ ਜੀ। ਸੋ ਹਾਜ਼ਰੀਆਂ ਲਵਾਈ ਦੀਆਂ ਨੇ, ਕਿਰਪਾ ਕਰਨ। ਸਾਈਆਂ ਦੀ ਜਾਂ ਨਜ਼ਰ 'ਚ ਅੱਖ ਦੇ ਵਿੱਚ ਅੱਖ ਪੈਂਦੀ ਹੈ ਤਾਂ ਪਤਾ ਲੱਗ ਜਾਂਦਾ ਬੰਦੇ ਦਾ। ਸੋ ਪਹਿਲੀ ਨਜ਼ਰਾਂ ਸਾਨੂੰ ਮੋਹ ਲਿਆ ਸਾਈਂ ਜੀ, ਸ਼ਿਵਮ ਸਾਈਂ ਜੀ, ਕਿਆ ਬਾਤਾਂ ਨੇ ਜੀ। ਇਹ ਰੂਹਾਂ ਨੇ ਜਿੱਥੇ ਮਨ ਟਿਕ ਜਾਂਦਾ, ਦਿਲ ਟਿਕ ਜਾਂਦਾ। ਸੋ ਇਸੇ ਹੀ ਗੱਲ ਨੂੰ ਮੁੱਖ ਰੱਖਦੇ ਦੀਵਾਨੇ ਜੋ ਵੀ ਮੰਗਦੇ ਨੇ, ਮੈਡਮ ਹਰਜੀਤ ਰਾਣੋ, ਉਸ ਤੋਂ ਬਾਅਦ ਜਿਸ ਤਰ੍ਹਾਂ ਤੁਹਾਡਾ ਪਿਆਰ ਹੋਊਗਾ, ਸਾਰੇ ਗੀਤ, ਸਾਰੇ ਸ਼ਬਦ ਤੁਹਾਡੇ ਆਪਣੇ ਨੇ, ਸਾਡੇ ਰਿਕਾਰਡ ਹੋਈਆਂ ਸਾਰੇ ਗੀਤ ਨੇ। ਲੋ, ਜ਼ਿਆਦਾ ਸਮਾਂ ਲੈਂਦਾ ਹੋਇਆ, ਮੈਡਮ ਹਰਜੀਤ ਰਾਣੋ।
ਸਾਰਿਆਂ ਤੋਂ ਪਹਿਲਾਂ ਇਸ ਦਰਬਾਰ ਤੇ ਪਹੁੰਚੀ ਹੋਈ ਸੰਗਤ, ਜਿਹੜੇ ਹੁਣ ਇਸ ਵੇਲੇ ਵਿਰਾਜਮਾਨ ਨੇ ਔਰ ਜਿਹੜੇ ਆ ਕੇ ਚਲੇ ਵੀ ਗਏ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਨੂੰ ਲਾਈਵ ਦੇਖਣਾ, ਸਾਰਿਆਂ ਨੂੰ ਇਸ ਮਿਊਜ਼ੀਕਲ ਗਰੁੱਪ ਵੱਲੋਂ, ਸਾਡੇ ਸਾਰੇ ਮਿਊਜ਼ੀਕਲ ਗਰੁੱਪ ਵੱਲੋਂ, ਸਾਰੇ ਕਲਾਕਾਰਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ, ਨਵੇਂ ਸਾਲ ਦੀਆਂ ਮੁਬਾਰਕਾਂ। ਔਰ ਇੱਥੇ ਵੱਖ-ਵੱਖ ਦਰਬਾਰਾਂ ਤੋਂ ਉੱਥੇ ਦੇ ਗੱਦੀ ਨਸ਼ੀਨ ਇੱਥੇ ਪਹੁੰਚੇ ਨੇ, ਸੋ ਸਾਰਿਆਂ ਦਾ welcome, ਸਵਾਗਤ ਹੈ। ਔਰ ਸਾਡੀ ਵਾਰੀ ਆਈ ਤੇ ਸ਼ਿਵਮ ਜੀ ਆ ਗਏ ਔਰ ਸਾਡੀ ਮਾਂ ਮੰਜੂ ਮਾਤਾ ਜੀ। ਐਤਕੀ ਮੈਂ ਆਉਣ 'ਚ ਥੋੜ੍ਹਾ ਜਿਹਾ ਲੇਟ ਹੋ ਗਈ, ਥੋੜ੍ਹੀ ਜਿਹੀ ਕੋਈ ਘਰ ਦੀ ਪ੍ਰੋਬਲਮ ਹੋ ਗਈ ਸੀ। ਅੱਗੇ ਮੈਂ 5:30 ਪਹੁੰਚ ਜਾਈਦਾ ਤੇ 8 ਵਜੇ ਨਿਕਲ ਜਾਈਦਾ ਇੱਥੋਂ, ਕਿਉਂਕਿ ਖੰਨੇ ਜਾਣਾ ਹੁੰਦਾ। ਕੋਈ ਗੱਲ ਨਹੀਂ, ਬੜਾ ਵਧੀਆ ਲੱਗਿਆ। ਔਰ ਸਾਡੇ ਪ੍ਰਤਾਪ ਚੌਹਾਨ ਜੀ, ਜਿਹੜੇ ਸਾਰੇ ਕਲਾਕਾਰਾਂ ਨੂੰ ਪੇਸ਼ ਕਰਦੇ ਨੇ, ਔਰ ਇਹ ਵੀ ਸੇਵਾ, ਇਹਨਾਂ ਦੀ ਵੀ ਸੇਵਾ ਲੱਗੀ ਹੋਈ ਹੈ। ਔਰ ਬਹੁਤ ਵਧੀਆ ਤਰੀਕੇ ਨਾਲ ਸਾਰੇ ਕਲਾਕਾਰਾਂ ਨੂੰ ਠੰਡਾ ਕਰਕੇ ਰੱਖਦੇ ਨੇ, ਬਿਠਾ ਕੇ ਰੱਖਦੇ ਨੇ ਬੜੇ ਪਿਆਰ ਨਾਲ। ਕਿਸੇ ਨੂੰ ਗੁੱਸਾ ਨਹੀਂ ਆਉਣ ਦਿੰਦੇ, ਕਿਸੇ ਨੂੰ ਰੁੱਸ ਕੇ ਨਹੀਂ ਜਾਣ ਦਿੰਦੇ, ਦੇਖ ਲੈਂਦੇ ਨੇ। ਔਰ ਜਿਨ੍ਹਾਂ ਨੇ ਗਾਇਕੀ ਦੀ ਸ਼ੁਰੂਆਤ ਕੀਤੀ, ਸਾਡੇ ਦਾਦਾ ਗੁਰੂ ਜੀ ਕਹਿ ਦਈਏ, ਬਾਬਾ ਗੁਰੂ ਜੀ ਕਹਿ ਦਈਏ, ਦਾਦਾ ਪੜਦਾਦਾ, ਦਾਦਾ ਪੜਦਾਦਾ, ਫਿਰ ਇਦੂੰ ਅੱਗੇ ਤਾਂ ਕੋਈ ਲਫ਼ਜ਼ ਨਹੀਂ ਨਾ ਹੈਗਾ। ਸੋ ਉਹਨਾਂ ਦੇ ਪਰਿਵਾਰ ਚੋਂ ਸਾਡੇ ਵੱਡੇ ਭੈਣ ਜੀ, ਮਾਵਾਂ ਸਮਾਨ ਸਾਡੇ ਵੱਡੇ ਭੈਣ ਜੀ, ਉਸਤਾਦ ਲੋਕ ਸਾਡੇ ਸਰਬਜੀਤ ਕੌਰ ਜੀ ਚਿਮਟੇ ਵਾਲੇ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਸਵਾਗਤ ਹੈ। ਸੋ ਸਾਰੇ ਜਿੰਨੇ ਵੱਖ-ਵੱਖ ਦਰਬਾਰਾਂ ਤੋਂ ਆਏ ਨੇ, ਸਾਰਿਆਂ ਦਾ ਸਵਾਗਤ ਹੈ। ਮੈਂ ਗੱਲ ਕਰਨ ਲੱਗੀ ਹਾਂ ਦੀਵਾਨਿਆਂ ਦੀ। ਮੈਂ ਉਹ ਦੀਵਾਨਿਆਂ ਦੀ ਗੱਲ ਨਹੀਂ ਕਰਦੀ ਜਿਹੜੇ ਚੌਕਾਂ ਤੇ ਖੜ ਕੇ ਫੋਨ ਮਿਲਾ ਕੇ ਖੜ ਜਾਂਦੇ ਨੇ ਤੇ ਜੇ ਫੋਨ ਨਾ ਚੱਕਿਆ ਤੇ ਰੁੱਸ ਜਾਂਦੇ ਨੇ, ਫੋਨ ਭੰਨਤਾ ਜਾਂ ਨੰਬਰ ਬਲੌਕ ਕਰਤਾ। ਮੈਂ ਉਹ ਦੀਵਾਨਿਆਂ ਦੀ ਗੱਲ ਨਹੀਂ ਕਰਦੀ, ਮੈਂ ਆਹ ਦੀਵਾਨਿਆਂ ਦੀ ਗੱਲ ਕਰਦੀ ਹਾਂ ਕਿ ਜਿਨ੍ਹਾਂ ਨੂੰ ਫੋਨਾਂ ਦੀ ਲੋੜ ਨਹੀਂ ਹੈਗੀ, ਇਹਨਾਂ ਦੀ ਤਾਰ ਅੰਦਰੋਂ ਜੁੜ ਜਾਂਦੀ ਹੈ। ਜਿਨ੍ਹਾਂ ਦੀ ਅੰਦਰੋਂ ਤਾਰ ਜੁੜੀ ਹੁੰਦੀ ਹੈ, ਅਸਲ ਦੀਵਾਨੇ ਉਹ ਹੁੰਦੇ ਨੇ। ਜਿਹੜੇ ਅੱਜ ਕੱਲ੍ਹ ਦੇ ਦੀਵਾਨੇ ਤੁਰੇ ਫਿਰਦੇ ਨੇ, ਉਹ ਤਾਂ ਹੋਰ, ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇੱਕ ਹਫ਼ਤਾ ਗੱਲ ਕਰਕੇ ਉਹਨਾਂ ਦੇ ਵਿਆਹ ਦੇ ਪਲਾਨ ਹੋ ਜਾਂਦੇ ਨੇ ਤੇ ਇੱਕ ਦਿਨ ਗੱਲ ਨਾ ਹੋਵੇ ਤਾਂ ਉਹਨਾਂ ਦਾ ਤਲਾਕ ਹੋ ਜਾਂਦਾ। ਜਿਹੜੇ ਅੱਜ ਕੱਲ੍ਹ ਦੇ ਦੀਵਾਨੇ ਨੇ, ਉਹ ਦੀਵਾਨਿਆਂ ਦੀ ਆਪਾਂ ਗੱਲ ਨਹੀਂ ਕਰਦੇ। ਮੈਂ ਦੀਵਾਨਿਆਂ ਦੀ ਗੱਲ ਕਰਨ ਲੱਗੀ ਹਾਂ ਜਿਹੜੇ ਇਸ ਪਾਕ ਪਵਿੱਤਰ ਦਰਬਾਰ ਦੇ ਦੀਵਾਨੇ ਨੇ, ਜਿਨ੍ਹਾਂ ਦੀ ਤਾਰ ਸਿੱਧੀ ਉਸ ਪਰਮਾਤਮਾ ਨਾਲ ਜੁੜੀ ਹੋਈ ਹੈ। ਸਾਡੇ ਬਾਬਾ ਜੀ ਨਰਿੰਦਰਪਾਲ ਜੀ, ਜਿਨ੍ਹਾਂ ਦੇ ਸਰਪ੍ਰਸਤੀ ਹੇਠ ਇਹ ਮੇਲਾ ਹੁੰਦਾ ਹੈ। ਔਰ ਸਾਡੇ ਭੈਣ ਜੀ ਚੰਡੀਗੜ੍ਹ ਤੋਂ ਆਏ ਹੋਏ ਨੇ, ਉਹ ਵੀ ਹਮੇਸ਼ਾ ਬਹੁਤ ਪਿਆਰ, ਬਹੁਤ ਸਵਾਗਤ ਕਰਦੇ ਨੇ। ਬਾਬਾ ਨਰਿੰਦਰਪਾਲ ਜੀ ਹਮੇਸ਼ਾ ਕਹਿੰਦੇ ਹੁੰਦੇ ਨੇ ਕਿ ਧੀਆਂ ਧੀਆਂ ਨੂੰ ਨਾ ਮਾਰੋ। ਮੈਂ ਕੁੜੀਆਂ ਬਾਰੇ ਜ਼ਰੂਰ ਦੋ ਗੱਲਾਂ ਕਹੂੰਗੀ, ਕਿਉਂਕਿ ਜਦੋਂ ਕੰਜਕਾਂ ਆਉਂਦੀਆਂ, ਆਪਾਂ ਸਾਰੇ ਹੀ ਕੰਜਕਾਂ ਬਿਠਾਉਂਦੇ ਆ, ਬੜੇ ਪਿਆਰ ਨਾਲ ਬਿਠਾਉਂਦੇ ਆ, ਪਰ ਕੰਜਕਾਂ ਬਿਠਾ ਕੇ ਮੰਗਦੇ ਪੁੱਤਰ ਹੀ ਆ। ਉਹਨਾਂ ਦੇ ਪੈਰੀਂ ਹੱਥ ਲੈ ਕੇ ਕਹਿੰਦੇ ਆ ਕਿ ਸਾਨੂੰ ਪੁੱਤਰ ਦਿਓ। ਸੁਣਨ ਵਾਲੀਆਂ ਗੱਲਾਂ ਨੇ। ਕੰਜਕਾਂ ਕਿਵੇਂ ਬਿਠਾਉਂਦੇ ਆ? ਕੰਜਕਾਂ ਸੱਦ ਕੇ ਘਰੇ ਬੁਲਾਈਆਂ, ਧੋਤੇ ਪੈਰ ਦਿੱਤੀਆਂ ਮਠਿਆਈਆਂ। ਕੰਜਕਾਂ ਸੱਦ ਕੇ ਘਰੇ ਬੁਲਾਈਆਂ, ਧੋਤੇ ਪੈਰ ਦਿੱਤੀਆਂ ਮਠਿਆਈਆਂ, ਲਾਲ ਰੰਗ ਦੀਆਂ ਚੁੰਨੀਆਂ ਦੇ ਕੇ ਫਿਰ ਕੀਤੀ ਅਰਦਾਸ ਵੇ ਲੋਕੋ, ਜੇ ਕਿਰਪਾ ਹੋ ਜੇ ਕੰਜਕਾਂ ਦੀ, ਸਾਡੀ ਪੂਰੀ ਹੋ ਜੇ ਆਸ ਵੇ ਲੋਕੋ। ਇਹ ਇੱਕ ਪੱਖ ਹੋ ਗਿਆ, ਮੈਂ ਦੂਜਾ ਪੱਖ ਦੱਸਣ ਲੱਗੀ ਹਾਂ। ਪਰ ਆਪਣੇ ਘਰ ਕੰਜਕ ਆਉਣ ਤੋਂ ਪਹਿਲਾਂ, ਪਰ ਆਪਣੇ ਘਰ ਕੰਜਕ ਆਉਣ ਤੋਂ ਪਹਿਲਾਂ ਚੁੱਕ ਲਏ ਹਥਿਆਰ ਵੇ ਲੋਕੋ, ਸ਼ਾਇਦ ਹੁੰਦੀ ਕੋਈ ਦੁਰਗਾ ਜਾਂ ਲਕਸ਼ਮੀ, ਜਿਹੜੀ ਕੁੱਖ ਵਿੱਚ ਦਿੱਤੀ ਮਾਰ ਵੇ ਲੋਕੋ, ਜਿਹੜੀ ਕੁੱਖ ਵਿੱਚ ਦਿੱਤੀ ਮਾਰ ਵੇ ਲੋਕੋ। ਇੱਕ ਪੱਖ ਇਹ ਹੈ, ਇੱਕ ਦੂਜਾ ਪੱਖ ਇਹ ਵੀ ਹੈ ਸਾਡੇ ਖੰਨੇ ਦੇ। ਵੈਸੇ ਤਾਂ ਰੋਜ਼ ਦੀਆਂ ਗੱਲਾਂ ਨੇ, ਰੋਜ਼ ਦੀਆਂ ਗੱਲਾਂ ਨੇ। ਬੱਚੀ 2 ਸਾਲ ਦੀ, 3 ਦੀ, 4 ਦੀ, 5 ਦੀ, 6 ਦੀ, 10 ਸਾਲ ਤੱਕ ਉਹਨੂੰ ਕੋਈ ਪਤਾ ਨਹੀਂ ਹੁੰਦਾ। ਉਹਨੇ ਜਿਹੜਾ ਬੰਦੇ ਦਾ ਰੂਪ ਹੈ, ਆਦਮੀ ਦਾ ਰੂਪ ਹੈ, ਨਰ ਦਾ ਰੂਪ ਹੈ, ਉਹਨੇ ਆਪਣਾ ਦਾਦਾ ਦੇਖਿਆ, ਨਾਨਾ ਦੇਖਿਆ, ਚਾਚਾ, ਮਾਮਾ, ਫੁੱਫੜ, ਮਾਸੜ, ਭਰਾ। ਇੱਕ ਐਦਾਂ ਦਾ ਹੈਵਾਨ ਬੰਦਾ, ਇੱਕ ਐਦਾਂ ਦਾ ਰਾਖਸ਼ ਬੁੱਧੀ ਵਾਲਾ ਬੰਦਾ, ਜਿਹੜਾ ਦੇਖਣ ਚ ਆਪਾਂ ਨੂੰ ਬੰਦਾ ਹੀ ਲੱਗਦਾ ਹੈ, ਉਹ ਐਦਾਂ ਦੀ ਰਾਖਸ਼ ਬੁੱਧੀ ਵਾਲਾ ਬੰਦਾ ਉਸ ਬੱਚੀ ਮੂਹਰੇ ਜਾ ਕੇ ਖਲੋ ਜਾਂਦਾ ਔਰ ਉਹਦੇ ਨਾਲ ਮੈਂ ਕਹਿ ਨਹੀਂ ਸਕਦੀ, ਉਹਦੇ ਨਾਲ ਕੁਕਰਮ ਕਰ ਦਿੰਦਾ।
ਐਦਾਂ ਦੇ ਬੰਦਿਆਂ ਲਈ ਵੀ ਕੁਝ ਗੱਲ ਲਿਖੀ ਆ। ਬੱਚੀਆਂ ਨੂੰ ਨੋਚਣ ਵਾਲਿਓ, ਇੰਨਾ ਘਟੀਆ ਸੋਚਣ ਵਾਲਿਓ, ਬੱਚੀਆਂ ਨੂੰ ਨੋਚਣ ਵਾਲਿਓ, ਇੰਨਾ ਘਟੀਆ ਸੋਚਣ ਵਾਲਿਓ, ਲੱਖ ਲਾਹਨਤ ਤੁਹਾਡੇ ਜੰਮਣ ਤੇ, ਤੁਹਾਡਾ ਨਾਸ਼ ਕਿਉਂ ਨਾ ਵੀ ਹੋਵੇ। ਤੁਹਾਡੇ ਦਿਲ ਤੇ ਕੀ ਬੀਤੂਗੀ ਜੇ ਉਹ ਤੁਹਾਡੀ ਧੀ ਹੋਵੇ, ਤੁਹਾਡੇ ਦਿਲ ਤੇ ਕੀ ਬੀਤੂਗੀ ਜੇ ਉਹ ਤੁਹਾਡੀ ਧੀ ਹੋਵੇ। ਜਦ ਪੜ੍ਹਦੇ ਵਿੱਚ ਅਖਬਾਰਾਂ, ਰੋਜ਼ ਖਬਰਾਂ ਪੜ੍ਹਦੇ ਹਾਂ, ਟੀਵੀ ਲਾ ਕੇ ਦੇਖੋ, ਉਹੀ ਖਬਰਾਂ ਨੇ। ਜਦ ਪੜ੍ਹਦੇ ਵਿੱਚ ਅਖਬਾਰਾਂ ਦੇ ਸਿਰ ਸ਼ਰਮ ਦੇ ਨਾਲ ਹੈ ਝੁਕ ਜਾਂਦਾ, ਜਦ ਟੀਵੀ ਉੱਤੇ ਦੇਖੀਦਾ ਫਿਰ ਸਾਹ ਵੀ ਚੰਦਰਾ ਰੁਕ ਜਾਂਦਾ, ਧਰਤੀ ਵੀ ਥਰ ਥਰ ਕੰਬਦੀ ਹੈ। ਐਵੇਂ ਨਹੀਂ ਭੁਚਾਲ ਆਉਂਦੇ, ਐਵੇਂ ਨਹੀਂ ਭੁਚਾਲ ਆਉਂਦੇ। ਜਿਹੜੇ ਹੁਣ ਭੁਚਾਲ ਆਉਂਦੇ ਨੇ, ਹੁਣ ਪਤਾ ਲੱਗਦਾ ਨਾ ਬਿਲਡਿੰਗਾਂ ਦੀਆਂ ਬਿਲਡਿੰਗਾਂ ਗਿਰਦੀਆਂ ਨੇ, ਐਵੇਂ ਨਹੀਂ ਭੁਚਾਲ ਆਉਂਦੇ। ਜਦ ਧੀ ਤੇ ਗਊ ਨਾਲ ਮਾੜੀ ਹੁੰਦੀ ਆ, ਅੱਜ ਦੇ ਟਾਈਮ 'ਚ ਜਿੰਨੀ ਮਾੜੀ ਧੀ ਔਰ ਗਊ ਨਾਲ ਹੋ ਰਹੀ ਹੈ, ਕਿਸੇ ਨਾਲ ਨਹੀਂ ਹੋ ਰਹੀ। ਧਰਤੀ ਵੀ ਥਰ ਥਰ ਕੰਬਦੀ ਏ, ਧਰਤੀ ਵੀ ਥਰ ਥਰ ਕੰਬਦੀ ਏ, ਬੰਦਿਆਂ ਦੀ ਹਾਲਤ ਕੀ ਹੋਵੇ, ਤੁਹਾਡੇ ਦਿਲ ਤੇ ਕੀ ਬੀਤੂਗੀ ਜੇ ਉਹ ਤੁਹਾਡੀ ਧੀ ਹੋਵੇ, ਤੁਹਾਡੇ ਦਿਲ ਤੇ ਕੀ ਬੀਤੂਗੀ ਜੇ ਉਹ ਤੁਹਾਡੀ ਧੀ ਹੋਵੇ। ਇਹ ਸਭ ਤੋਂ ਵੱਡਾ ਕਾਰਨ ਹੈ ਕੁੜੀਆਂ ਕਿਉਂ ਨਹੀਂ ਲੋਕ ਜੰਮਣੀਆਂ ਚਾਹੁੰਦੇ, ਇੱਕ ਇਹ ਵੀ ਕਾਰਨ ਹੈ। ਇਹ ਸਭ ਤੋਂ ਵੱਡਾ ਕਾਰਨ ਹੈ ਲੋਕੀ ਧੀਆਂ ਜੰਮਣੋਂ ਡਰਦੇ ਨੇ। ਏਦਾਂ ਦੇ ਲਾਹਨਤੀ ਬੰਦੇ ਜਦ ਏਦਾਂ ਦੀਆਂ ਕਰਤੂਤਾਂ ਕਰਦੇ ਨੇ, ਖੜ੍ਹ ਚੌਂਕ 'ਚ ਗੋਲੀ ਮਾਰ ਦਿਓ, ਖੜ੍ਹ ਚੌਂਕ 'ਚ ਗੋਲੀ ਮਾਰ ਦਿਓ, ਹੱਲ ਉਹਨਾਂ ਦਾ ਇੱਕੋ ਹੀ ਹੋਵੇ। ਤੁਹਾਡੇ ਦਿਲ ਤੇ ਕੀ ਬੀਤੂਗੀ ਜੇ ਉਹ ਤੁਹਾਡੀ ਧੀ ਹੋਵੇ, ਤੁਹਾਡੇ ਦਿਲ ਤੇ ਕੀ ਬੀਤੂਗੀ ਜੇ ਉਹ ਤੁਹਾਡੀ ਧੀ ਹੋਵੇ। ਸੋ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਮੇਰੀਆਂ ਭੈਣਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੈਸੇ ਹੁਣ ਇਦਾਂ ਦੀ ਗੱਲ ਨਹੀਂ, 90 ਤੋਂ ਲੈ ਕੇ ਜਿਹੜਾ 2000 ਤੱਕ 10 ਸਾਲ ਜਿਹੜਾ ਕੁੜੀਆਂ ਦਾ ਕਤਲੇਆਮ ਹੋਇਆ, ਜਿਹੜਾ ਅੱਜ ਕ੍ਰਾਈਮ ਵਧਿਆ, ਜਿਹੜੀਆਂ ਅੱਜ ਲੁੱਟਾਂ ਖੋਹਾਂ ਵਧੀਆਂ ਨੇ, ਜਿਹੜੇ ਅੱਜ ਦੇ ਬੱਚੇ ਨਸ਼ੇੜੀ ਹੋ ਗਏ, ਉਹਦਾ ਬਹੁਤ ਵੱਡਾ ਕਾਰਨ ਹੈ ਇਹ। ਵਿਆਹ ਨਹੀਂ ਹੁੰਦੇ ਮੁੰਡਿਆਂ ਦੇ, ਕੁੜੀਆਂ ਹੈ ਨਹੀਂ, ਕੁੜੀਆਂ ਤਾਂ ਲੱਭਦੀਆਂ ਨਹੀਂ, ਜਿਹੜੀਆਂ ਪੜ੍ਹ ਲਿਖ ਗਈਆਂ ਉਹ ਬਾਹਰ ਚਲੀਆਂ ਗਈਆਂ। ਬਾਕੀ ਅਸੀਂ 90 ਚ ਬਹੁਤ ਕਤਲੇਆਮ ਕੀਤਾ, ਅਸੀਂ ਆਪ ਜ਼ਿੰਮੇਵਾਰ ਹਾਂ ਇਸ ਚੀਜ਼ ਦੇ। ਨਾ ਮਾਂ ਕਹਿ ਦਿੰਦੀ ਹੈ ਜੀ ਮੈਨੂੰ ਸੱਸ ਨੇ ਕਹਿਤਾ, ਮੈਨੂੰ ਘਰ ਵਾਲੇ ਨੇ ਕਹਿਤਾ, ਮੈਨੂੰ ਇਦਾਂ ਕਹਿਤਾ, ਪਰ ਕਿਤੇ ਨਾ ਕਿਤੇ ਉਹ ਆਪ ਵੀ ਦੋਸ਼ੀ ਆ। ਉਹਨੂੰ ਵੀ ਪਤਾ ਹੈ, ਬਹੁਤ ਘੱਟ ਨੇ ਜਿਨ੍ਹਾਂ ਨੇ ਆਪਣੀ ਮਰਜ਼ੀ ਤੋਂ ਬਿਨਾਂ ਅਬੋਰਸ਼ਨ ਕਰਾਏ ਹੋਣਗੇ, ਧੀਆਂ ਦਾ ਕਤਲ ਕੀਤਾ ਹੋਊਗਾ। ਸੋ ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਇਹ ਗੱਲ ਮੈਂ ਕਹਿਣੀ ਸੀ, ਇਸ ਦੇ ਨਾਲ ਹੀ ਮੈਂ ਦੀਵਾਨਿਆਂ ਦੀ ਗੱਲ ਕਰਾਂਗਾ। ਜੇ ਕੋਈ ਮੇਰੀ ਗੱਲ ਬੁਰੀ ਲੱਗੇ ਤਾਂ ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਮਾਈਕ ਲੈਣਾ ਪੈਣਾ। ਆਹਾ, ਦੀਵਾਨੇ ਜੋ ਵੀ ਮੰਗਦੇ ਨੇ, ਹਾਂ, ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦਿੰਦੇ ਨੇ। ਦੀਵਾਨੇ ਜੋ ਵੀ ਮੰਗਦੇ ਨੇ ਮੇਰੀ ਸਰਕਾਰ ਦਿੰਦੇ ਨੇ। ਕਰਮ ਕਰਦੇ ਨੇ ਜਿਸ ਵੇਲੇ, ਕਰਮ ਕਰਦੇ ਨੇ ਜਿਸ ਵੇਲੇ।